ਜਦੋਂ ਹੁਣ ਇਹਨਾਂ ਦੇ ਭਾਈ ਸਾਹਿਬ ਉਹਨਾਂ ਦੇ ਕੋਲ ਆਇਆ ਮੈਂ ਇੱਥੇ, ਤੇ ਉਸ ਤੋਂ ਬਾਅਦ ਚੈੱਕ ਕੀਤਾ ਕਿ ਇਹਦੇ ਫਿਲਟਰ ਹੁਣੀ ਫੁੱਲ ਸੀਗੇ ਦੋ ਸੌ ਵੀਹ ਪਰਸੈਂਟ 'ਤੇ, ਤੇ ਇਸ ਵੇਲੇ ਇਹਨਾਂ ਨੇ ਰੀਜਨ ਲਾ ਕੇ ਸੈੱਟ ਕੀਤਾ ਤੇ ਇੱਕ ਪਰਸੈਂਟ 'ਤੇ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ। ਭਾਜੀ ਟਰੱਕ ਲੈ ਕੇ ਆਏ ਸੀ, ਇਹਦੇ 'ਚ D P F ਦਾ ਕੋਡ ਆ ਰਿਹਾ, ਪਰ ਜਦੋਂ ਆਪਾਂ ਚੈੱਕ ਕੀਤਾ ਤੇ ਇਹਦਾ ਜਿਹੜਾ D P F filter ਆ ਉਹ ਦੋ ਸੌ ਅਠਾਈ ਪਰਸੈਂਟ ਭਰਿਆ। ਮਤਲਬ ਅਸੀਂ ਬਹੁਤ ਘੱਟ ਇਸ ਤਰ੍ਹਾਂ ਦਾ ਜਿਹੜਾ ਇਹ, ਇਹ ਬਲੈਕ ਵੀ ਦਿਖਾਓ ਤੇ ਨਾਲ ਇਹ ਵੀ ਦਿਖਾਓ, ਇਹ ਦੇਖੋ, ਇਹ ਦੋ ਸੌ ਅਠਾਈ ਪਰਸੈਂਟ ਭਰਿਆ। ਤੇ ਕਿਸੇ ਨੇ ਜਿਹੜਾ ਰਿਪੇਅਰ ਸ਼ਾਪ ਨੇ ਭਾਜੀ ਦਾ ਟਰੱਕ ਜਿਹੜਾ ਉਹਨੂੰ D P F clean ਨਹੀਂ ਕੀਤਾ, ਉਹਨੂੰ ਰੀਸੈਟ ਕਰ ਦਿੱਤਾ ਹੈ। ਹੁਣ ਭਾਈ ਦੱਸਦੇ ਨੇ ਕਿ ਬਹੁਤ D P F D ਜਿਹੜਾ ਫਲੂਇਡ ਹੁੰਦਾ ਹੈ ਉਹ ਵੀ ਬਹੁਤ ਖਾ ਰਿਹਾ ਤੇ ਹੁਣ ਰੀਜਨ ਵੀ ਬਾਰ-ਬਾਰ ਲੱਗ ਰਿਹਾ। ਤੇ ਹੁਣ ਇਹਨੂੰ ਕਲੀਨ ਕਰਕੇ ਆਪਾਂ ਪਰਫੈਕਟ ਐਗਜ਼ਾਮਪਲ ਆ, ਕਿਉਂਕਿ ਆਪਾਂ ਫਿਲਟਰ ਨੂੰ ਕੱਢਣਾ ਨਹੀਂ ਹੈ, ਆਪਾਂ ਕੈਮੀਕਲ ਪਾ ਕੇ ਤੇ ਹਾਈਡਰੋਜਨ ਲਾ ਕੇ ਤੇ ਇਹਨੂੰ ਕਲੀਅਰ ਕਰ ਦੇਣਾ। ਤੇ ਤੁਹਾਨੂੰ ਦਿਖਾਉਂਦੇ ਇਹਦਾ ਪੂਰਾ ਜਿੰਨਾ ਵੀ ਪ੍ਰੋਸੈਸ ਹੈ ਹੁਣ। Thank you. System ਸ਼ੁਰੂ ਕਰ ਦਿੱਤਾ ਜੀ ਅਸੀਂ। ਪਹਿਲਾਂ ਇੰਜਨ ਨੂੰ ਹਾਈਡਰੋਜਨ ਦੇ ਕੇ ਜਿਹੜਾ ਕੰਬਸਚਨ ਸਿਸਟਮ ਨੂੰ ਤੇ ਜਿਹੜਾ ਆਫਟਰ ਟਰੀਟਮੈਂਟ ਸਿਸਟਮ ਆ ਉਹਨੂੰ ਹਾਈਡਰੋਜਨ ਦੇ ਕੇ ਜਿਹੜਾ ਇਹਦਾ ਕਾਰਬਨ ਤੇ ਸੂਟ ਲੈਵਲ ਬਣਿਆ ਸੀ ਉਹਨੂੰ ਨਰਮ ਕਰ ਦਿੱਤਾ ਹੈ। ਉਹਦੇ ਬਾਅਦ ਅਸੀਂ ਜਿਹੜਾ ਪਹਿਲਾ ਕੈਮੀਕਲ ਪਾਇਆ, ਉਸ ਕੈਮੀਕਲ ਨਾਲ ਜਿੰਨਾ ਵੀ D P F system ਹੈਗਾ ਨੌਕ ਸੈਂਸਰ ਤੋਂ ਔਨਵਰਡ, ਮਤਲਬ D P F filter ਤੇ ਉਹਦੇ ਬਾਅਦ S C R ਜਿਹੜਾ ਹੈਗਾ ਉਹ ਸਾਰਾ ਉਹਨੂੰ ਅਸੀਂ ਇਸ ਵੇਲੇ ਫਲੱਡ ਕਰ ਦਿੱਤਾ ਹੈ। ਉਹ ਕੈਮੀਕਲ ਉਹਨੂੰ ਮਿਕਸ ਕਰ ਰਿਹਾ ਹੈ। ਜਦੋਂ ਕੈਮੀਕਲ ਉਹਨੂੰ ਮਿਕਸ ਕਰ ਲੇਗਾ ਸੂਟ ਨੂੰ ਤੇ ਨਾਲ ਹੀ ਆਪਣਾ ਜਿਹੜਾ ਕਾਰਬਨ ਆ, ਉਹਦੇ ਬਾਅਦ ਅਸੀਂ ਦੂਜਾ ਕੈਮੀਕਲ ਪਾਵਾਂਗੇ। ਇਹ ਸਮਝੋ ਇੱਕ ਤਰ੍ਹਾਂ ਦਾ ਡਿਟਰਜੈਂਟ ਹੈਗਾ। ਇਹਨੇ ਜਿਹੜਾ ਉਹ ਸਾਰਾ ਜਿਹੜਾ ਲਿਕੁਇਡ ਬਣਿਆ ਹੋਣਾ ਉਹਨੂੰ ਪਾਣੀ 'ਚ ਕਨਵਰਟ ਕਰ ਦੇਣਾ ਤੇ ਉਹਦੇ ਬਾਅਦ ਅਸੀਂ ਰੀਜਨ ਲਾ ਕੇ ਉਹਨੂੰ ਬਾਹਰ ਕੱਢ ਦੇਣਾ। ਫਿਰ ਤੁਹਾਨੂੰ ਰਿਜ਼ਲਟ ਦਿਖਾਉਂਦੇ ਹਾਂ ਨਾਲ ਨਾਲ ਉਹਦੇ। ਇਹ ਜੀ ਸਾਡਾ ਲਾਸਟ ਪ੍ਰੋਸੈਸ ਚੱਲ ਰਿਹਾ ਕਿ ਇਹਨੂੰ ਹੁਣ ਅਸੀਂ ਲਾਤਾ ਰੀਜਨ ਤੇ, ਕਿਉਂਕਿ ਜੇ ਤੁਸੀਂ ਕਾਰਬਨ ਕੱਢਦੇ ਹੋ ਫਿਲਟਰ ਤੋਂ ਤੇ ਉਹ ਜਿਹੜਾ ਕਾਰਬਨ ਆ ਉਹ ਖਾਲੀ ਫਿਲਟਰ ਤੋਂ ਕੱਢਿਆ ਜਾ ਸਕਦਾ, S C R ਤੋਂ ਨਹੀਂ ਕੱਢਿਆ ਜਾ ਸਕਦਾ, ਕਿਉਂਕਿ ਆਪਾਂ ਉਹ ਹਿੱਸਾ ਖੋਲਦੇ ਹੀ ਨਹੀਂ ਆ। ਦੂਜੀ ਗੱਲ ਐਗਜ਼ਾਮਪਲ ਦੇ ਰਿਹਾ, California 'ਚ ਜਾਂ ਓਨਟਾਰੀਓ ਕੈਨੇਡਾ 'ਚ ਜਿਹੜਾ ਵੀ ਤੁਸੀਂ ਇੱਦਾਂ ਦਾ ਕੋਈ ਕੈਮੀਕਲ ਕੱਢੋਗੇ ਟਰੱਕ ਤੋਂ, ਉਹਨੂੰ ਡਿਸਪੋਜ਼ਲ ਕਰਨਾ ਹੈ ਪ੍ਰੋਪਰਲੀ, ਜਾਂ ਕੋਈ ਵੀ ਕੈਮੀਕਲ ਹੋਏ ਜਾਂ ਪੇਂਟ ਹੋਏ ਜਾਂ ਟਾਇਰ ਹੋਣ, ਇਹ ਨਹੀਂ ਹੋ ਸਕਦਾ ਤੁਸੀਂ ਉਹਦਾ ਜਿਹੜਾ ਕੱਢ ਕੇ ਜਿਹੜਾ ਫਿਲਟਰ ਦੀ ਰਾਖ ਆ ਜਾਂ ਜਿਹਨੂੰ ਤੁਸੀਂ ਐਸ਼ ਕਹਿੰਦੇ ਹੋ ਜਾਂ ਸੂਟ ਕਹਿੰਦੇ ਹੋ, ਉਹ ਤੁਸੀਂ ਡਿਸਪੋਜ਼ਲ 'ਚ ਸੁੱਟ ਦਿਓ। ਤੇ ਇਹਦੇ 'ਚ ਬੈਨੀਫਿਟ ਇਹ ਹੈਗਾ, ਜਦੋਂ ਕੈਮੀਕਲ ਇਹਦੇ 'ਚ ਇੰਟਰਫੇਅਰ ਕਰਦਾ ਤੇ ਉਹਨੂੰ ਹਾਈਡਰੋ ਕਾਰਬਨ ਬਣਾ ਦਿੰਦਾ, ਤੇ ਹਾਈਡਰੋ ਕਾਰਬਨ ਬਣ ਕੇ ਜਿਹੜਾ ਪੂਰਾ ਉਹਦਾ ਭਾਪ ਬਣ ਕੇ ਜਾਂ ਤੁਸੀਂ ਕਹਿੰਦੇ ਹੋ ਰੀਜਨ ਜਦੋਂ ਲੱਗਦਾ ਤੇ ਉਹ ਪਾਣੀ ਬਣ ਕੇ ਬਾਹਰ ਨਿਕਲ ਜਾਂਦਾ, ਤੇ ਉਹਦਾ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦਾ, ਅਕਾਊਂਟੇਬਿਲਿਟੀ ਨਹੀਂ ਕਰਨੀ ਪੈਂਦੀ, ਕਿਉਂਕਿ ਆਪਾਂ ਇਹਦੇ 'ਚ ਕੋਈ ਕਾਰਬਨ ਕੱਢਿਆ ਹੀ ਨਹੀਂ ਆ ਤੇ ਸਾਰਾ ਜਿਹੜਾ ਉਹ ਵੇਪਰ ਬਣ ਕੇ ਨਿਕਲ ਜਾਣਾ ਹੈ। ਤੇ ਹੁਣ ਤੁਹਾਨੂੰ ਲਾਸਟ ਦਿਖਾਉਂਦੇ ਹਾਂ, ਉਹਦੇ ਰਿਜ਼ਲਟ ਦਿਖਾਉਂਦੇ ਹਾਂ।
ਇਹ ਦੇਖੋ ਜੀ, ਇਹ ਜਿਹੜਾ ਆਲਮੋਸਟ ਵਨ ਤੇ ਆ ਗਿਆ। ਇਹ ਦੋ ਸੌ ਵੀਹ ਭਰਿਆ ਸੀ ਤੇ ਇਹ ਕਾਲਾ ਸੀ, ਇਹ ਬਿਲਕੁਲ ਕਲੀਨ ਹੋ ਗਿਆ ਤੇ ਸਾਫ਼-ਸਾਫ਼ ਹੋ ਗਿਆ। ਭਾਜੀ ਆਏ ਨੇ ਜੀ ਅ, ਮਨਪ੍ਰੀਤ ਸਿੰਘ ਸਾਹਿਬ ਵਾਸ਼ਿੰਗਟਨ ਤੋਂ ਭਾਈ?
ਵਾਸ਼ਿੰਗਟਨ ਤੋਂ।
ਵਾਸ਼ਿੰਗਟਨ ਤੋਂ, ਤੇ ਇਹਨਾਂ ਦੇ ਪਹਿਲਾਂ ਫਰੈਂਡ ਨੇ ਕਰਾਇਆ ਸੀ D P F clean ਤੇ ਹੁਣ ਇਹ ਕਰਾ ਰਹੇ ਨੇ। ਭਾਈ, ਦੱਸੋ ਪਹਿਲਾਂ ਕੀ ਸਿੰਪਟਮ ਸੀਗੇ, ਕਿੱਦਾਂ ਸਿਸਟਮ ਹੋਇਆ ਤੇ ਤੁਸੀਂ ਸਾਡੇ ਕੋਲ ਆਏ ਤੇ ਅੱਗੇ ਕੀ ਹੋਇਆ?
ਤੇ ਇਹ ਟਰੱਕ ਲਿਆ ਸੀਗਾ ਮੈਂ ਪੰਜ ਛੇ ਮਹੀਨੇ ਪਹਿਲਾਂ, ਤੇ ਉਹਦੇ ਤੋਂ ਵਧੀਆ ਚੱਲਦਾ ਰਿਹਾ ਦੋ ਤਿੰਨ ਮਹੀਨੇ, ਫਿਰ ਚੈੱਕ ਇੰਜਨ ਸਾਈਨ ਆਉਂਦੀ ਸੀ, ਫਿਰ ਚੱਲ ਜਾਂਦੀ ਸੀ। ਪਰ ਹੁਣ ਕਾਫੀ ਦਿਨਾਂ ਤੋਂ, ਪਿਛਲੇ ਦੋ ਕੁ ਤਿੰਨ ਹਫ਼ਤਿਆਂ ਤੋਂ, ਮਤਲਬ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰੀ ਇਹਦਾ ਰੀਜਨ ਲੱਗਦਾ ਸੀਗਾ। ਤੇ ਜਦੋਂ ਰੀਜਨ ਲੱਗਦਾ ਸੀ, ਚੱਲਦੇ ਤੇ ਰੀਜਨ ਲੱਗਦਾ ਸੀ, ਕਾਲਾ ਧੂੰਆਂ ਮਾਰਦਾ ਸੀ ਬਹੁਤ ਜ਼ਿਆਦਾ, ਤੇ ਰੋਡ 'ਤੇ ਉੱਤੇ ਵੀ ਦੇਖਣਾ ਮੁਸ਼ਕਿਲ ਹੋ ਜਾਂਦਾ ਸੀਗਾ। ਫਿਰ ਜਦੋਂ ਹੁਣ ਇਹਨਾਂ ਦੇ ਭਾਈ ਸਾਹਿਬ ਉਹਨਾਂ ਦੇ ਕੋਲ ਆਇਆ ਮੈਂ ਇੱਥੇ, ਤੇ ਉਸ ਤੋਂ ਬਾਅਦ ਚੈੱਕ ਕੀਤਾ ਕਿ ਇਹਦੇ ਫਿਲਟਰ ਹੋਣੀ ਫੁੱਲ ਸੀਗੇ ਦੋ ਸੌ ਵੀਹ ਪਰਸੈਂਟ 'ਤੇ, ਤੇ ਇਸ ਵੇਲੇ ਇਹਨਾਂ ਨੇ ਰੀਜਨ ਲਾ ਕੇ ਸੈੱਟ ਕੀਤਾ ਤੇ ਇੱਕ ਪਰਸੈਂਟ 'ਤੇ ਆ ਗਿਆ।
ਤੇ ਭਾਈ, ਤੁਹਾਨੂੰ ਪਤਾ ਕਿੱਦਾਂ ਲੱਗਿਆ ਸੀ ਇਹ ਡੈਫ ਦਾ ਪ੍ਰੋਬਲਮ ਆ?
ਇਹ ਮੈਂ ਮਕੈਨੀਕਲ ਤੋਂ ਚੈੱਕ ਕਰਾਇਆ ਸੀਗਾ ਕਿ ਉਹ ਕਹਿੰਦੇ ਰਿਪਲੇਸ ਕਰਨੇ ਪੈਣੇ ਫਿਲਟਰ।
ਜੀ ਜੀ ਤੇ ਕਿੰਨੇ ਕੁ ਅਪਰੋਕਸੀਮੇਟਲੀ ਤੁਹਾਨੂੰ ਐਸਟੀਮੇਟ ਦਿੱਤਾ ਸੀ?
ਹਾਂਜੀ। ਤਕਰੀਬਨ ਪੰਜ ਕੁ ਹਜ਼ਾਰ ਡਾਲਰ ਦਾ ਦਿੱਤਾ ਸੀਗਾ ਐਸਟੀਮੇਟ।
ਤੇ ਟਾਈਮ ਕਿੰਨਾ ਮੰਗਿਆ ਸੀ?
ਟਾਈਮ ਦੀ ਨਹੀਂ ਹੈ ਕਿਉਂਕਿ ਮੈਂ ਕਰਵਾਉਣਾ ਨਹੀਂ ਸੀ ਹਾਲੇ, ਤੇ ਉਹਨਾਂ ਨੇ ਜਸਟ ਐਸਟੀਮੇਟ ਦਿੱਤਾ ਸੀਗਾ ਤੇ ਉਹਦਾ ਪੰਜ ਹਜ਼ਾਰ ਦਾ ਕਿਹਾ ਸੀਗਾ।
ਜੀ ਭਾਈ। ਜੀ ਭਾਈ। ਤੇ ਜਿਹੜਾ ਫਿਲਟਰ ਚੇਂਜ ਕਰੋ ਨਾ, ਖਾਲੀ ਉਹਦੇ 'ਚ ਫਿਲਟਰ ਚੇਂਜ ਹੁੰਦੇ, ਇਹ ਨਹੀਂ ਕਿ ਉਹਦੇ 'ਚ ਪੂਰਾ D P F system clean ਹੋ ਜਾਂਦਾ। ਜਿਹੜਾ ਆਪਾਂ ਕੀਤਾ ਨਾ, ਉਹਦੇ 'ਚ D P F system clean ਹੋਇਆ, ਸੈਂਸਰ ਕਲੀਨ ਹੋਏ, S C R clean ਹੋਇਆ ਤੇ ਮਤਲਬ complete D P F system clean ਹੋ ਗਿਆ, ਖਾਲੀ ਫਿਲਟਰ ਚੇਂਜ ਨਹੀਂ ਹੋਏ।
ਜੀ।
ਤੇ ਭਾਈ, ਟਾਈਮ ਕਿੰਨਾ ਕੁ ਲੱਗਾ ਆਪਾਂ ਨੂੰ?
ਢਾਈ ਤੋਂ ਤਿੰਨ ਘੰਟੇ।
ਢਾਈ ਤੋਂ ਤਿੰਨ ਘੰਟੇ 'ਚ ਭਾਈ ਦਾ ਪੂਰਾ ਕਲੀਅਰ ਹੋ ਗਿਆ। ਭਾਈ ਦਾ ਲੋਡ ਲੱਗਾ, ਟਰੱਕ ਨੇ ਲੋਡ ਨਹੀਂ ਡਿਫਰੈਂਟ ਕੀਤਾ, ਤਿੰਨ ਘੰਟੇ 'ਚ ਭਾਈ ਨੂੰ ਫਾਰਿਗ ਕਰ ਦੇਣਾ। ਤੇ ਭਾਈ, ਆਪਣਾ ਰਿਕਮੈਂਡ ਕਰੋਗੇ ਸਿਸਟਮ ਨੂੰ? ਆਪਾਂ ਨੌਂ ਸੌ ਪਚਾਨਵੇਂ ਚਾਰਜ ਕਰਦੇ ਹਾਂ ਜੀ ਕਿਸੇ ਲੋਕੇਸ਼ਨ ਤੇ, ਯੂ ਐਸ ਤੇ ਜਾਓ, ਕੈਨੇਡਾ 'ਚ ਜਾਓ, ਤੁਸੀਂ ਆਪਣਾ ਇੰਡੀਅਨਐਪੋਲਿਸ ਜਾਓ, ਫੋਂਟੈਨਾ ਜਾਓ, ਨੌਂ ਸੌ ਪਚਾਨਵੇਂ ਚਾਰਜ ਆ। ਅਸੀਂ ਕੋਈ ਉੱਤੇ ਥੱਲੇ ਪ੍ਰਾਈਸ ਨਹੀਂ ਕਰਦੇ ਤੇ ਬੈਸਟ ਪ੍ਰਾਈਸ ਲਾਈਏ। ਤੇ ਭਾਈ, ਰਿਕਮੈਂਡ ਕਰੋਗੇ ਆਪਣੇ ਦੇਖਣ ਵਾਲੇ ਸੁਣਨ ਵਾਲੇ ਨੂੰ?
ਜੀ ਬਿਲਕੁਲ। ਤੇ ਇਹ ਚੀਜ਼ ਵਧੀਆ ਲੱਗੀ, ਕੋਈ ਓਪਨ ਨਹੀਂ ਕਰਨਾ ਕਿਸੇ ਚੀਜ਼ ਨੂੰ, ਕੋਈ ਮਕੈਨੀਕਲ ਕੁਛ ਨਹੀਂ ਖੋਲ੍ਹਣੇ, ਕੋਈ ਨਟ ਪੇਚ ਨਹੀਂ ਹੈਗੇ, ਤੇ ਸਿਰਫ ਨੋਰਮਲ ਰਹਿ ਕੇ ਆਪਣਾ ਟਰੱਕ ਦਾ ਰੀਜਨ ਅਤੇ ਨਾਲ ਮਸ਼ੀਨ ਐਡ ਕਰਕੇ ਹਾਈਡਰੋਲਿਕ ਸਿਸਟਮ ਨਾਲ ਕਰਦੇ ਆ, ਵਧੀਆ ਲੱਗਾ। ਤੇ ਬਾਕੀ ਦੇਖੋ।
ਬਾਈ ਜੀ, ਜੇ ਤੁਹਾਨੂੰ ਇਹਦੇ ਚੀਜ਼ ਚਾਹੀਦੀ ਹੋਏ, ਇਹ ਤੁਸੀਂ ਕਰਾਉਣਾ ਚਾਹੋ ਤਾਂ ਸਾਡਾ ਨੰਬਰ ਹੈਗਾ ਇੱਕ ਅੱਠ ਤਿੰਨ ਤਿੰਨ ਪੰਜ ਚਾਰ ਛੇ ਚਾਰ ਦੋ ਚਾਰ ਸੱਤ, ਇੱਕ ਅੱਠ ਤਿੰਨ ਤਿੰਨ ਪੰਜ ਚਾਰ ਛੇ ਚਾਰ ਦੋ ਚਾਰ ਸੱਤ। ਕੰਪਨੀ ਦਾ ਨਾਮ ਹੈ ਜੀ, ਇਹ ਜਿਹੜੀ ਇਹ ਅਸੀਂ D P F ਦੀ ਕਲੀਨਿੰਗ ਸ਼ੁਰੂ ਕੀਤੀ, ਇਹਦਾ ਨਾਮ ਹੈ U S A D P F clean dot com। ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕਾਲ ਕਰ ਲਓ, ਅਪਾਇੰਟਮੈਂਟ ਬਣਾਉਣੀ ਹੋਏ, ਜੇ ਤੁਸੀਂ ਫਲੀਟ ਆ, ਫਲੀਟ 'ਚ ਆ ਕੇ ਕਰਨਾ ਹੋਵੇ, ਅਸੀਂ ਫਲੀਟ 'ਚ ਆ ਕੇ ਕਰ ਦਾਂਗੇ, ਉਹਦੇ ਥੋੜ੍ਹੇ ਐਡੀਸ਼ਨਲ ਚਾਰਜਿਸ ਹੁੰਦੇ। ਜੇ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ ਚਾਹੋ, ਤੁਹਾਡੇ ਤੋਂ ਮਸ਼ੀ ਸਾਡੇ ਤੋਂ ਮਸ਼ੀਨਾਂ ਲੈਣਾ ਚਾਹੋ, ਤੁਸੀਂ ਮਸ਼ੀਨਾਂ ਵੀ ਲੈ ਸਕਦੇ ਹੋ, ਕੈਮੀਕਲ ਵੀ ਲੈ ਸਕਦੇ ਹੋ। ਇਹ ਸਾਰੀ ਜਾਣਕਾਰੀ ਵਾਸਤੇ U S A D P F clean dot com। Thank you so much, thank you so much ਭਾਜੀ, ਸਤਿ ਸ਼੍ਰੀ ਅਕਾਲ।
Thank you by.